ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਿੱਖ ਸੰਗਤਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ ਔਰ ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਲੜੀਵਾਰ ਪਾਵਨ ਕਥਾ ਵੀਚਾਰ ਆਪਾਂ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਕਥਾ ਵੀਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਧੰਨਤਾ ਦੇ ਯੋਗ ਹੋ ਗੁਰੂ ਪਿਆਰਿਓ, ਜਿਹੜੇ ਭਾਈ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚਦੇ ਹੋ। ਪਾਤਸ਼ਾਹ ਜੀ ਦਾ ਪਾਵਨ ਬਚਨ ਹੈ। ਪਾਤਸ਼ਾਹ ਜੀ ਕਹਿੰਦੇ, ਸਾਧ ਸੰਗਤ ਮਿਲ ਕੀਨੋ ਦਾਨ। ਸੰਗਤ ਦੇ ਵਿੱਚ ਆ ਕੇ ਬੈਠਾਂਗੇ ਤਾਂ ਗੁਰੂ ਦੀ ਸਿੱਖਿਆ ਪ੍ਰਾਪਤ ਹੁੰਦੀ ਹੈ। ਸੰਗਤ ਦੇ ਵਿੱਚ ਬੈਠਾਂਗੇ, ਗੁਰੂ ਦੇ ਘਰੋਂ ਸੁੱਖਾਂ ਦੀਆਂ ਦਾਤਾਂ ਪ੍ਰਾਪਤ ਹੁੰਦੀਆਂ, ਗਿਆਨ ਦਾ ਭੰਡਾਰ ਪ੍ਰਾਪਤ ਹੁੰਦਾ ਹੈ। ਹੁਣ ਰਹੋ ਵਿਚਾਰ, ਆਪਾਂ ਲੜੀਵਾਰ ਪਾਵਨ ਇਤਿਹਾਸ ਦੇ ਨਾਲ ਜੁੜਨਾ ਕਰੀਏ। ਸੋ ਗੁਰੂ ਪਿਆਰਿਓ, ਮਨ ਬਿਰਤੀਆਂ ਨੂੰ ਕਰੀਏ ਇਕਾਗਰ ਤੇ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਚਿੱਤ ਜੋੜਨਾ ਕਰੀਏ। ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ, ਜਿਨ੍ਹਾਂ ਦੇ ਚਰਨਾਂ ਦੇ ਵਿੱਚ ਤੁਰ ਤੁਰ ਕੇ ਨੰਗੇ ਚਰਨਾਂ ਗੇ ਬੜੇ ਜ਼ਖਮ ਹੋ ਗਏ ਆ, ਤੇ ਸਤਿਗੁਰਾਂ ਨੂੰ ਆਲਮਗੀਰ ਤੋਂ ਘੋੜਾ ਤਾਂ ਜ਼ਰੂਰ ਦੇ ਦਿੱਤਾ ਸੀਗਾ, ਸਤਿਗੁਰਾਂ ਦੇ ਸਿੱਖ ਨੇ ਭੇਟਾ ਕੀਤਾ ਗਿਆ। ਸਤਿਗੁਰੂ ਜੀ ਘੋੜੇ ਤੇ ਸਵਾਰ ਆ ਗਏ, ਭਾਈ ਦਇਆ ਸਿੰਘ ਜੀ ਵਰਗੇ ਨਾਲ ਹੈ। ਤਾਂ ਹੁਣ ਪਿੰਡ ਹੇਰਾਂ ਤੋਂ ਜਦੋਂ ਸਤਿਗੁਰੂ ਜੀ ਚਾਲਾ ਪਾਉਂਦੇ ਆ, ਮਹੰਤ ਕਿਰਪਾਲ ਦਾਸ ਜੀ, ਜਿਨ੍ਹਾਂ ਨੇ ਸਤਿਗੁਰਾਂ ਨੂੰ ਕਹਿ ਦਿੱਤਾ ਵੀ ਮੈਂ ਤੁਹਾਡੇ ਨੂੰ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ ਦੇ ਸਕਦਾ, ਤੁਹਾਨੂੰ ਮੈਂ ਰੱਖ ਨਹੀਂ ਸਕਦਾ, ਤੁਸੀਂ ਬਾਗੀ ਹੋ।
ਤੇ ਸਤਿਗੁਰਾਂ ਨੂੰ ਕਹਿੰਦਾ ਵੀ ਮੈਨੂੰ ਆਸੇ-ਪਾਸੇ ਪਿੰਡ ਹੈ ਜਿਹੜੇ ਮੁਸਲਮਾਨਾਂ ਦੇ, ਮੈਨੂੰ ਮੁਸਲਮਾਨ ਮਾਰ ਦੇਣਗੇ, ਖਤਮ ਕਰ ਦੇਣਗੇ, ਜੇ ਪਤਾ ਲੱਗ ਗਿਆ ਉਹਨਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਨੂੰ ਇੱਥੇ ਪਨਾਹ ਦਿੱਤੀ ਹੈ। ਕਿਉਂਕਿ ਗੱਲ ਤੇ ਇਹ ਹੈ, ਇਹ ਦੁਨੀਆ ਦਾ ਦਸਤੂਰ ਹੈ ਪਹਿਲਾਂ ਤੋਂ ਲੈ ਕੇ ਹੁਣ ਵੀ ਇਵੇਂ ਜਿਵੇਂ ਹਾਲ ਹੈ ਦੁਨੀਆ ਦਾ। ਆਪਣੇ ਘਰਾਂ ਦੇ ਵਿੱਚ ਕੈਮਰੇ ਲੱਗੇ ਹੋਏ ਹੈ, ਗੁਰੂ ਘਰਾਂ ਦੇ ਵਿੱਚ, ਮੰਦਰ ਮਸੀਤਾਂ ਦੇ ਵਿੱਚ ਕੈਮਰੇ ਲੱਗੇ ਹੋਏ ਹੈ। ਜਿੰਨਾ ਅਸੀਂ ਕੈਮਰਿਆਂ ਤੋਂ ਡਰਦੇ ਆਂਗੇ, ਅਸੀਂ ਰੱਬ ਤੋਂ ਨਹੀਂ ਡਰਦੇ ਵੀ ਕੈਮਰੇ ਦੇ ਵਿੱਚ ਸਾਡੀ ਫੋਟੋ ਆ ਜਾਊਗੀ। ਰੱਬ ਤੋਂ ਨਹੀਂ ਡਰਦੇ ਅਸੀਂ। ਘਰ ਦੇ ਵਿੱਚ ਰਹਿਣ ਵਾਲੇ ਬੰਦਿਆਂ ਤੋਂ ਨਹੀਂ ਡਰਦੇ ਜਿੰਨਾ ਕੈਮਰਿਆਂ ਤੋਂ ਡਰਦੇ ਆ। ਫਿਰ ਉਸ ਤੋਂ ਬਾਅਦ ਦੇ ਵਿੱਚ ਜਿੰਨਾ ਅਸੀਂ ਬੰਦੇ ਤੋਂ ਡਰਦੇ ਆਂਗੇ, ਰੱਬ ਤੋਂ ਨਹੀਂ ਡਰਦੇ। ਬੰਦੇ ਦੀ ਵੱਧ ਝੇਪ ਆ ਸਾਨੂੰ, ਰੱਬ ਦੀ ਕੋਈ ਨਹੀਂ ਹੈ। ਬੰਦੇ ਦਾ ਬਾਹਲਾ ਡਰ ਆ ਸਾਨੂੰ, ਭੈ ਹੈ। ਬੰਦਾ ਸਾਨੂੰ ਇੱਦਾਂ ਕਰੂਗਾ, ਬੰਦਾ ਸਾਨੂੰ ਇੱਦਾਂ ਕਰੂਗਾ, ਐਂ ਨਾ ਕਰ ਦੇਵੇ, ਉਹਨੂੰ ਪਤਾ ਲੱਗ ਗਿਆ, ਇਸ ਤਰ੍ਹਾਂ ਨਾ ਹੋ ਜੇ। ਬਿਉਂਤਾਂ ਘੜਦੇ ਰਹਿੰਦੇ ਆਪਾਂ ਮਨਾਂ ਦੇ ਵਿੱਚ, ਬੰਦੇ ਤੋਂ ਡਰਦੇ, ਬਲਕਿ ਰੱਬ ਤੋਂ ਨਹੀਂ ਡਰਦੇ ਅਸੀਂ। ਸ਼ਾਇਦ ਅਸੀਂ ਜਿੰਨਾ ਕੈਮਰਿਆਂ ਤੋਂ ਡਰਦੇ ਹਾਂ, ਬੰਦੇ ਤੋਂ ਡਰਦੇ ਹਾਂ, ਸ਼ਾਇਦ ਇੰਨਾ ਅਸੀਂ ਰੱਬ ਤੋਂ ਡਰਨ ਲੱਗ ਜਾਈਏ ਤਾਂ ਸਤਿਗੁਰਾਂ ਦੀ ਕਿਰਪਾ ਵਰਤ ਜਾਵੇ। ਜਿੰਨਾ ਅਸੀਂ ਵਿਸ਼ਵਾਸ ਬੰਦੇ ਤੇ ਕਰਕੇ ਠੱਗੇ ਜਾਂਦੇ ਆਂਗੇ, ਬੰਦੇ ਤੇ ਵਿਸ਼ਵਾਸ ਕਰ ਲੈਂਦੇ ਆਂਗੇ ਪੂਰਾ ਸੌ ਪਰਸੈਂਟ, ਤੇ ਬੰਦਾ ਸਾਨੂੰ ਠੱਗ ਜਾਂਦਾ ਹੈ, ਕਰੋੜਾਂ ਰੁਪਈਆ ਫਸਾ ਕੇ ਬਹਿ ਜਾਂਦੇ ਹਾਂ ਅਸੀਂ। ਬੰਦੇ ਤੇ ਵਿਸ਼ਵਾਸ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਹਾਂ। ਬੰਦੇ ਤੇ ਵਿਸ਼ਵਾਸ ਕਰਕੇ ਅਸੀਂ ਬਹੁਤ ਆਪਣੇ ਆਪ ਨੂੰ ਹਾਨੀ ਪਹੁੰਚਾ ਲੈਂਦੇ ਹੈਗੇ। ਕੈਮਰਿਆਂ ਤੇ ਵਿਸ਼ਵਾਸ ਕਰਕੇ ਵੀ ਕੈਮਰੇ ਦੇਖੀ ਜਾਂਦੇ ਹੈਗੇ ਸਾਰਾ ਕੁਛ, ਤੇ ਕੈਮਰਿਆਂ ਤੇ ਵਿਸ਼ਵਾਸ ਕਰਕੇ ਅਸੀਂ ਆਪਣਾ ਵਿਸ਼ਵਾਸ ਛੱਡ ਦਿੰਦੇ ਹੈਗੇ। ਕੈਮਰਿਆਂ ਦੇ ਸਿਰ 'ਤੇ ਰਹਿ ਜਾਂਦੇ ਹਾਂ ਤੇ ਫਿਰ ਵੀ ਚੋਰੀ ਹੋ ਜਾਂਦੀ ਹੈ। ਫਿਰ ਅਸੀਂ ਪਛਤਾਉਂਦੇ ਹਾਂ ਵੀ ਮਾਣਾ ਕੈਮਰੇ ਤਾਂ ਲਾਏ ਸੀ, ਕੈਮਰਿਆਂ ਦੇ ਉੱਪਰ ਹੀ ਛੱਡਤਾ ਸਾਰਾ ਕੁਛ, ਤੇ ਚੋਰ ਨੇ ਮੂੰਹ ਵੀ ਨਹੀਂ ਦਿਖਾਇਆ ਤੇ ਸਭ ਕੁਝ ਲੁੱਟ ਕੇ ਲੈ ਗਿਆ। ਫਿਰ ਪਛਤਾਉਣੇ ਆ ਨਾ। ਅਸਲ ਜਿਹੜੇ ਰੱਬ ਤੇ ਅਸੀਂ ਵਿਸ਼ਵਾਸ ਕਰਨਾ ਸੀ, ਜਿਹੜਾ ਵੱਡਾ ਕੈਮਰਾ ਹੈਗਾ ਸਾਡਾ, ਜਿਹੜਾ ਕਣ ਕਣ ਦੇ ਵਿੱਚ, ਜਰਗੇ ਜਰਗੇ ਦੇ ਵਿੱਚ ਵੱਸਦਾ ਹੈਗਾ, ਸਾਰੇ ਪਾਸੇ ਸਾਨੂੰ ਦੇਖਦਾ ਹੈਗਾ, ਉਹਦੇ ਉੱਪਰ ਸਾਨੂੰ ਵਿਸ਼ਵਾਸ ਕੋਈ ਨਹੀਂ ਹੈ, ਉਹਦੇ ਉੱਪਰ ਸਾਨੂੰ ਭਰੋਸਾ ਕੋਈ ਨਹੀਂ ਹੈ।
ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਜੇ ਤੁਸੀਂ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖੋ, ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਬੰਦੇ ਦੀ ਜਿਹੜੀ ਟੇਕ ਆ ਭਾਈ, ਉਹ ਬਿਰਥੀ ਹੈ। ਬੰਦੇ ਤੇ ਵਿਸ਼ਵਾਸ ਕਰਨਾ, ਕੈਮਰਿਆਂ ਤੇ ਹੋਰ ਚੀਜ਼ਾਂ ਤੇ ਵਿਸ਼ਵਾਸ ਕਰਨਾ, ਇਹ ਸਭ ਕੁਝ ਵਿਅਰਥ ਹੈ। ਪਰਮਾਤਮਾ ਤੇ ਵਿਸ਼ਵਾਸ ਕਰਨਾ ਉਹ ਅਰਥ ਲੇਖੇ ਦੇ ਵਿੱਚ ਹੈ। ਦੇਵਨ ਕਉ ਏਕੈ ਭਗਵਾਨ, ਦੇਣ ਵਾਲਾ ਰੱਬ ਹੈ। ਹਾਂ, ਇੰਨਾ ਕੁ ਜ਼ਰੂਰ ਹੈ, ਜਿਹੜਾ ਰੱਬ ਤੇ ਵਿਸ਼ਵਾਸ ਰੱਖਦਾ, ਦੁਨੀਆ ਦੇ ਲੋਕ ਉਹਨੂੰ ਪਸੰਦ ਨਹੀਂ ਕਰਦੇ। ਰੱਬ ਤੇ ਭਰੋਸਾ ਰੱਖਣ ਵਾਲੇ ਨੂੰ, ਸੱਚ ਬੋਲਣ ਵਾਲੇ ਨੂੰ, ਇਮਾਨਦਾਰ ਮਨੁੱਖ ਨੂੰ ਦੁਨੀਆ ਦੇ ਲੋਕ ਪਸੰਦ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਜਿਹੜਾ ਹੁਣ ਚੱਲ ਰਿਹਾ ਕਲਯੁੱਗ, ਕਲਯੁੱਗ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪੁੱਛਿਆ ਵੀ ਭਾਈ ਤੇਰੇ ਪਹਿਲੂ ਕੌਣ ਆਗੇ? ਜੇ ਤੂੰ ਕਹਿੰਦਾ ਮੈਨੂੰ ਦਰਗਾਹ ਦੇ ਵਿੱਚੋਂ ਸਕਦਾਰੀ ਮਿਲੀ ਹੈ ਤੇ ਤੇਰੇ ਪਹਿਲੂ ਕੌਣ ਹੈ? ਤੇ ਕਲਯੁੱਗ ਕਹਿੰਦਾ ਵੀ ਮਹਾਰਾਜ ਮੇਰੇ ਪਹਿਲੂ ਸਭ ਤੋਂ ਵੱਡਾ ਜਿਹੜਾ ਪਹਿਲੂ ਆ ਉਹ ਮੇਰਾ ਝੂਠ ਹੈ। ਮੇਰੇ ਰਾਜ ਦੇ ਵਿੱਚ ਜਿਹੜਾ ਬੰਦਾ ਵੱਧ ਝੂਠ ਬੋਲੂਗਾ, ਦੁਨੀਆ ਉਹਦੇ ਨਾਲ ਖੜੂਗੀ। ਝੂਠ ਨੂੰ ਮੈਂ ਸੱਚ ਬਣਾਊਂਗਾ। ਜਿਹੜਾ ਇਨਸਾਨ ਝੂਠਾ ਹੋਊਗਾ, ਦੁਨੀਆ ਦੇ ਲੋਕਾਂ ਤੋਂ ਉਹਨੂੰ ਮੈਂ ਸੱਚਾ ਇਨਸਾਨ ਕਹਾਊਂਗਾ। ਜਿਹੜਾ ਇਨਸਾਨ ਸੱਚਾ ਹੋਊਗਾ, ਉਹਨੂੰ ਦੁਨੀਆ ਦੇ ਲੋਕਾਂ ਦੇ ਕੋਲੋਂ ਝੂਠਾ ਇਨਸਾਨ ਕਹਾਊਂਗਾ। ਜਿਹੜਾ ਚੋਰ ਹੋਊਗਾ, ਠੱਗ ਹੋਊਗਾ, ਉਹਨੂੰ ਮੈਂ ਚੰਗਾ ਅਖਵਾਊਂਗਾ, ਇਮਾਨਦਾਰ। ਪਰ ਜਿਹੜਾ ਇਮਾਨਦਾਰ ਹੋਊਗਾ, ਉਹਨੂੰ ਮੈਂ ਚੋਰ ਤੇ ਠੱਗ ਅਖਵਾਊਂਗਾ। ਜਿਹੜਾ ਸੱਚ ਬੋਲੂਗਾ ਉਹਨੂੰ ਮੈਂ ਫਾਂਸੀ ਦੇਊਂਗਾ ਤੇ ਜਿਹੜਾ ਝੂਠ ਬੋਲੂਗਾ ਤੇ ਉਹਨੂੰ ਮੈਂ ਬੱਲੇ ਬੱਲੇ ਕਰਵਾਊਂਗਾ। ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਨਾਲ ਕਲਯੁੱਗ ਦੇ ਬਚਨ ਹੋਏ। ਜਿਹੜਾ ਨਿੰਦਿਆ ਚੁਗਲੀ ਕਰੂਗਾ, ਲੋਕਾਂ ਦੀ ਮੈਲ ਧੋਊਗਾ। ਦੂਜੇ ਨੰਬਰ ਤੇ ਕਹਿੰਦਾ ਵੀ ਮੇਰਾ ਹੈਗਾ ਗਾ ਪਹਿਲੂ, ਪਹਿਲਾਂ ਝੂਠ ਸੀ, ਫਿਰ ਦੂਜੇ ਨੰਬਰ ਤੇ ਨਿੰਦਿਆ ਕਰਨੀ ਤੇ ਚੁਗਲੀ ਕਰਨੀ। ਇਹ ਹੈ ਜਿਹੜਾ ਨਿੰਦਿਆ ਤੇ ਚੁਗਲੀ ਕਰਦਾ ਗਾ ਤਾਂ ਸੁਣਦਾ ਗਾ, ਉਹਦੇ ਨਾਲ ਦੁਨੀਆ ਖੜੂਗੀ। ਉਹ ਜੇ ਝੂਠ ਵੀ ਬੋਲਦਾ ਹੋਵੇ ਤਾਂ ਦੁਨੀਆ ਉਹਦਾ ਸੱਚ ਮੰਨ ਜਾਵੇਗੀ। ਝੂਠ ਬੋਲਿਆ ਵਾ ਵੀ ਉਹਦਾ ਸੱਚ ਹੋਵੇਗਾ। ਸੱਚਾ ਇਨਸਾਨ ਕਦੇ ਵੀ ਜਿੰਨਾ ਮਰਜ਼ੀ ਉਹ ਆਪਣੀ ਸੱਚਾਈ ਪੇਸ਼ ਕਰ ਦੇਵੇ, ਇਮਾਨਦਾਰੀ ਪੇਸ਼ ਕਰ ਦੇਵੇ, ਤਾਂ ਉਹਨੂੰ ਦੁਨੀਆ ਦੇ ਲੋਕ ਉਹਨੂੰ ਸਰਾਸਰ ਗਲਤ ਕਹਿ ਦੇਣਗੇ।
ਇਹ ਹੁਣ ਦੁਨੀਆ ਦੇ ਵਿੱਚ ਇਹ ਚੱਲ ਰਿਹਾ, ਉਦੋਂ ਤੋਂ ਲੈ ਕੇ ਹੁਣ ਤੱਕ ਇਹ ਚੱਲ ਰਿਹਾ, ਕਿਉਂਕਿ ਇਹ ਦੁਨੀਆ ਦੇ ਵੱਸ ਦਾ ਰੋਗ ਨਹੀਂ। ਫਿਰ ਨਾਲ ਮਹਾਰਾਜ ਨੇ ਇਹ ਵੀ ਕਹਿ ਦਿੱਤਾ, ਮਹਾਰਾਜ ਕਹਿੰਦੇ ਅੰਮ੍ਰਿਤ ਕੌੜਾ ਵਿਖਿਆ ਮਿੱਠੀ, ਸਾਕਤ ਕੀ ਵਿਧ ਨੈਣੋ ਡੀਠੀ। ਅੰਮ੍ਰਿਤ ਆ ਜਿਹੜਾ ਗੁਰੂ ਦੀਆਂ ਗੱਲਾਂ ਗੀਆਂ ਜਿਹੜੀਆਂ ਚੰਗੀਆਂ, ਸਿਆਣਿਆਂ ਦੀਆਂ ਗੱਲਾਂ ਜਿਹੜੀਆਂ ਚੰਗੀਆਂ, ਉਹ ਭਾਈ ਸਾਨੂੰ ਬੁਰੀਆਂ ਲੱਗਦੀਆਂ। ਵਿਖਿਆ, ਵਿਖਿਆ ਹੁੰਦੀ ਹੈ ਜ਼ਹਿਰ। ਆ ਨਿੰਦਿਆ ਕਰਨੀ, ਸੁਣਨੀ, ਚੁਗਲੀਆਂ ਸੁਣਨੀਆਂ, ਚੁਗਲੀਆਂ ਕਰਨੀਆਂ, ਝੂਠ ਬੋਲਣਾ, ਇਹ ਸਾਨੂੰ ਬੜਾ ਚੰਗਾ ਲੱਗਦਾ ਗਾ, ਮਿੱਠਾ ਲੱਗਦਾ ਗਾ, ਪਿਆਰਾ ਲੱਗਦਾ ਗਾ। ਕਿਉਂ? ਕਿਉਂਕਿ ਇਹ ਕਲਯੁਗ ਚੱਲ ਰਿਹਾ, ਕਲਯੁਗ ਦਾ ਸਮਾਂ, ਇਹ ਕਲਯੁਗ ਦਾ ਵਰਤਾਂਤ ਆ, ਕਲਯੁਗ ਦੇ ਇਹ ਪਹਿਲੂ ਹੈਗੇ, ਦੁਨੀਆਂ ਦੇ ਵੱਸੋਂ ਬਾਹਰ ਆ ਗੱਲ ਇਹ। ਦੁਨੀਆਂ ਨੂੰ ਚੰਗਾ ਹੀ ਇਹ ਕੁਛ ਲੱਗਦਾ। ਜਿਹੜਾ ਕੋਈ ਗੁਰੂ ਦਾ ਸ਼ਬਦ ਗਾਉਂਦਾ ਗਾ, ਉਹ ਦੁਨੀਆਂ ਦੇ ਲੋਕਾਂ ਨੂੰ ਭੈੜਾ ਲੱਗੂਗਾ, ਔਰ ਜਿਹੜਾ ਦੁਨੀਆਂ ਦੇ ਵਿੱਚ ਗੰਦ ਪਾਊਗਾ, ਮਾੜੇ ਕਰਮ ਕਰੂਗਾ, ਉਹ ਦੁਨੀਆਂ ਦੇ ਲੋਕਾਂ ਨੂੰ ਚੰਗਾ ਲੱਗੂਗਾ। ਹੁਣ ਫਿਰ ਗੁਰੂ ਪਿਆਰਿਓ ਦੇਖੋ, ਨਸ਼ੇ ਪੱਤੇ ਕਰਦੇ ਹੈਗੇ ਦੁਨੀਆਂ ਦੇ ਲੋਕ, ਹੋਰ ਪਾਸੇ ਪੁੱਠੇ ਪਾਸੇ ਚੱਲ ਪਏ, ਗੁਰੂ ਦੇ ਸ਼ਬਦ ਦੇ ਨਾਲੋਂ ਟੁੱਟ ਗਏ, ਹੋਰ ਪਤਾ ਨਹੀਂ ਕਿੱਥੇ ਕਿੱਥੇ ਕੀ ਕਰਦੇ ਫਿਰਦੇ ਆ ਦੁਨੀਆ। ਗੁਰੂ ਪਿਆਰਿਓ, ਇਹ ਕਲਯੁਗ ਦਾ ਸਮਾਂ ਗਾ, ਇਹ ਕਲਯੁਗ ਸਭ ਕੁਝ ਕਰਵਾਈ ਜਾਂਦਾ ਹੈਗਾ, ਪਰ ਜਿਹੜਾ ਗੁਰੂ ਦੇ ਸ਼ਬਦ ਦੇ ਨਾਲ ਜੁੜ ਗਿਆ, ਦੁਨੀਆ ਉਹਦੇ ਵਿਰੋਧ ਦੇ ਵਿੱਚ ਜ਼ਰੂਰ ਖੜੂ। ਤੁਸੀਂ ਗੁਰੂ ਦਾ ਨਾਮ ਜਪਣ ਲੱਗ ਜਾਓ, ਸੇਵਾ ਕਰਨ ਲੱਗ ਜਾਓ, ਸਿਮਰਨ ਕਰਨ ਲੱਗ ਜਾਓ, ਸੱਚੇ ਮਨ ਦੇ ਨਾਲ, ਸ਼ੁੱਧ ਭਾਵਨਾ ਦੇ ਨਾਲ ਚੰਗਾ ਕਰਮ ਕਰਨ ਲੱਗ ਜਾਓ, ਦੁਨੀਆ ਦੇ ਲੋਕ ਆਪਣੇ ਆਪ ਹੀ ਤੁਹਾਡੇ ਦੁਸ਼ਮਣ ਬਣ ਜਾਣਗੇ। ਤੁਸੀਂ ਸੋਚੋਗੇ ਵੀ ਸਾਡੇ ਇਹ ਦੁਸ਼ਮਣ ਕਿਉਂ ਬਣ ਗਏ, ਅਸੀਂ ਕਿਹਾ ਤਾਂ ਕੁਛ ਹੈ ਨਹੀਂਗਾ। ਤੁਸੀਂ ਕੁਝ ਨਹੀਂ ਕਿਹਾ, ਤੁਸੀਂ ਕਰਮ ਚੰਗਾ ਕਰਨ ਲੱਗ ਗਏ, ਉਹ ਕਲਯੁਗ ਨੂੰ ਨਹੀਂ ਚੰਗਾ ਲੱਗਦਾ। ਜੇਕਰ ਤੁਸੀਂ ਕੋਈ ਚੰਗਾ ਕਰਮ ਕਰਦੇ ਹੋ, ਤੁਹਾਡਾ ਨਾਲ ਦਾ ਜਿਹੜਾ ਮੈਂਬਰ ਆ ਉਹਨੂੰ ਨਹੀਂ ਚੰਗਾ ਲੱਗਦਾ, ਉਹ ਤੁਹਾਡੇ ਨਾਲ ਗੁੱਸੇ ਹੋ ਜਾਵੇਗਾ। ਹੁਣ ਕਲਯੁਗ ਆ ਜਿਹੜਾ ਉਹਦਾ, ਉਹ ਕਹਿੰਦਾ ਮੇਰਾ ਰਾਜ ਚੱਲਦਾ ਹੈ, ਮੇਰੇ ਰਾਜ ਦੇ ਵਿੱਚ ਜਿਹੜਾ ਕੋਈ ਚੰਗਾ ਕਰਮ ਕਰੂਗਾ ਮੈਨੂੰ ਉਹ ਭੈੜਾ ਲੱਗਦਾ ਹੈਗਾ। ਦੁਨੀਆ ਦੇ ਲੋਕਾਂ ਨੂੰ ਫਿਰ ਉਹਦੇ ਵਿਰੋਧ ਦੇ ਵਿੱਚ ਖੜ੍ਹਾ ਦਿੰਦਾ ਹੈਗਾ, ਉਹਦਾ ਵੈਰੀ ਬਣਾ ਕੇ ਖੜ੍ਹਾ ਦਿੰਦਾ। ਐਦਾਂ ਫਿਰ ਉਹਦੇ ਨਾਲ ਮਤਲਬ ਕਿ ਦੁਨੀਆ ਦੇ ਲੋਕ ਵਰਤਾਓ ਕਰਨ ਲੱਗ ਜਾਂਦੇ ਜਿਵੇਂ ਉਹਨੇ ਕਤਲ ਕੀਤਾ ਹੁੰਦਾ ਗਾ। ਉਹ ਸੋਚਦਾ ਵੀ ਮਨਾ ਮੈਂ ਇੰਨਾ ਇਹੋ ਜਿਹਾ ਕੀ ਕਰ ਦਿੱਤਾ ਵੀ ਜਿਹੜਾ ਮੇਰੇ ਮਗਰ ਇੰਨੇ ਕੁ ਦੁਨੀਆ ਦੇ ਲੋਕ ਪੈ ਗਏ। ਬਸ ਇਹੀ ਸਭ ਤੋਂ ਵੱਡਾ ਉਹਦਾ ਗਲਤੀ ਹੈਗੀ, ਗੁਨਾਹ ਗਾ ਵੀ ਉਹ ਰੱਬ ਦਾ ਨਾਮ ਜਪਣ ਲੱਗ ਗਿਆ, ਸੱਚ ਬੋਲਦਾ, ਚੰਗੇ ਕਰਮ ਕਰਦਾ ਹੈਗਾ, ਬਸ ਇਹੀ ਸਭ ਤੋਂ ਵੱਡਾ ਉਹਦਾ ਗੁਨਾਹ ਹੈ। ਪਰ ਗੁਰੂ ਪਿਆਰਿਓ, ਦੁਨੀਆ ਦੇ ਲੋਕਾਂ ਤੋਂ ਮਹਾਰਾਜ ਕਹਿੰਦੇ ਤੁਸੀਂ ਕਿਆ ਲੈਣਾ ਭਾਈ, ਤੁਸੀਂ ਰੱਬ ਨੂੰ ਮੰਨੋ।
ਵਾਹਿਗੁਰੂ ਤੇ ਭਰੋਸਾ ਰੱਖੋ, ਪ੍ਰਮਾਤਮਾ ਆਪ ਕਿਰਪਾ ਕਰਦਾ। ਹੁਣ ਮਹੰਤ ਕਿਰਪਾਲ ਦਾਸ ਆ ਜਿਹੜਾ, ਮਹੰਤ ਕਿਰਪਾਲ ਦਾਸ ਨੂੰ ਸਤਿਗੁਰਾਂ ਨੇ ਆਖਿਆ ਸੀ, ਕਹਿੰਦੇ ਭਾਈ ਤੂੰ ਪ੍ਰਮਾਤਮਾ ਤੇ ਭਰੋਸਾ ਰੱਖ, ਤੈਨੂੰ ਤੱਤੀ ਵਾ ਨਹੀਂ ਲੱਗੂਗੀ, ਤੂੰ ਕਿਉਂ ਡਰਦਾ ਗਾ? ਪਰ ਮਹੰਤ ਕਿਰਪਾਲ ਦਾਸ ਕਲਯੁਗ ਦੇ ਵਿੱਚ ਫਿਰ ਆ ਗਿਆ, ਕਲਯੁਗ ਦੀ ਦੁਨੀਆ ਦੇ ਨਾਲ ਜੁੜ ਗਿਆ। ਜਦੋਂ ਰੱਬ ਨਾਲ ਜੁੜਿਆ ਵਾ ਸੀਗਾ, ਉਦੋਂ ਭੰਗਾਣੀ ਦੇ ਜੰਗ ਦੇ ਵਿੱਚ ਖੜ ਗਿਆ ਡਟ ਕੇ। ਤਾਂ ਜਦੋਂ ਹੁਣ ਦੁਨੀਆ ਦੇ ਲੋਕਾਂ ਨਾਲ ਜੁੜ ਗਿਆ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਲੋਕਾਂ ਨਾਲ ਪ੍ਰੀਤ ਪਾ ਲਈ, ਉਦੋਂ ਫਿਰ ਗੁਰੂ ਪਿਆਰੋ ਗੁਰੂ ਸਾਹਿਬ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਰੱਖ ਹੀ ਨਹੀਂ ਸਕਦਾ, ਮੈਨੂੰ ਦੁਨੀਆ ਦੇ ਲੋਕ ਮਾਰ ਦੇਣਗੇ। ਤੇ ਫਿਰ ਪਾਤਸ਼ਾਹ ਜੀ ਕਹਿੰਦੇ ਚੰਗਾ ਭਾਈ, ਫਿਰ ਜੇ ਤੈਨੂੰ ਰੱਬ ਤੇ ਭਰੋਸਾ ਨਹੀਂ, ਤੈਨੂੰ ਆਖਿਆ ਵੀ ਤੱਤੀ ਵਾ ਨਹੀਂ ਲੱਗਣੀ, ਤੇ ਫਿਰ ਹੁਣ ਤੈਨੂੰ ਮੁਸਲਮਾਨਾਂ ਤੋਂ ਡਰ ਆ ਤੇ ਤੈਨੂੰ ਮੁਸਲਮਾਨ ਹੀ ਮਾਰਨਗੇ, ਮੁਸਲਮਾਨਾਂ ਦੇ ਹੱਥੋਂ ਹੀ ਮਰੇਗਾ। ਤੇ ਫਿਰ ਮੁਸਲਮਾਨਾਂ ਨੇ ਉਹਨੂੰ ਫਾਹਾ ਦੇ ਕੇ ਮਾਰ ਦਿੱਤਾ। ਹੁਣ ਸਤਿਗੁਰੂ ਜੀ ਉੱਥੋਂ ਅੱਗੇ ਚਾਲਾ ਪਾਉਂਦੇ ਆ ਪਿੰਡ ਰਾਜੋਆਣਾ। ਹੁਣ ਸਤਿਗੁਰੂ ਜੀ ਪਿੰਡ ਰਾਜੋਆਣੇ, ਜਿੱਥੋਂ ਦਾ ਭਾਈ ਰਾਜੋਆਣਾ ਸਾਹਿਬ ਹੈ, ਜੇਲ੍ਹ ਦੇ ਵਿੱਚ ਆ ਗਏ ਜਿਹੜੇ ਭਾਈ ਰਾਜੋਆਣਾ ਸਾਹਿਬ, ਬਲਵੰਤ ਸਿੰਘ ਰਾਜੋਆਣਾ, ਉਸ ਪਿੰਡ ਦੇ ਰਹਿਣ ਵਾਲੇ ਆ। ਤੇ ਉਸੇ ਪਿੰਡ ਦੇ ਵਿੱਚ ਹੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਉੱਥੇ ਵਿਆਹੇ ਹੋਏ ਸਨ। ਉਹਨਾਂ ਦਾ ਸਹੁਰਾ ਘਰ ਆ ਗਿਆ ਪਿੰਡ ਰਾਜੋਆਣਾ। ਤਾਂ ਹੁਣ ਗੁਰੂ ਪਿਆਰਿਓ, ਰਾਜੋਆਣੇ ਨਗਰ ਦੇ ਵਿੱਚ ਸਤਿਗੁਰੂ ਜੀ ਜਦੋਂ ਬਾਰ-ਬਾਰ ਜਾ ਕੇ ਬੈਠੇ ਐ, ਤਾਂ ਇੱਕ ਮਾਤਾ ਨੂੰ ਪਤਾ ਲੱਗਿਆ ਵੀ ਸਤਿਗੁਰੂ ਜੀ ਪਹੁੰਚੇ ਹੋਏ ਐ ਇੱਥੇ। ਤਾਂ ਹੁਣ ਮਾਤਾ ਜੀ ਆ ਜਿਹੜੇ ਆ ਕੇ ਸਤਿਗੁਰਾਂ ਨੂੰ ਨਮਸਤਕ ਹੁੰਦੇ ਹੈਗੇ, ਮੱਥਾ ਟੇਕਦੇ ਹੈਗੇ, ਅਸ਼ੀਰਵਾਦ ਲੈਂਦੇ ਆ ਸਤਿਗੁਰਾਂ ਦਾ। ਪਾਤਸ਼ਾਹ ਕਿਰਪਾ ਕਰੋ, ਤੁਸੀਂ ਮੈਨੂੰ ਸੇਵਾ ਦੱਸੋ, ਮੈਂ ਕੀ ਸੇਵਾ ਕਰਾਂ ਤੁਹਾਡੀ। ਜਿਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬੀਬੀਆਂ ਨੂੰ ਬਚਨ ਕੀਤੇ ਸੀਗੇ, ਮਾਈਆਂ ਰੱਬ ਰਜਾਈਆਂ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੀਬੀਆਂ ਮਾਈਆਂ ਨੇ ਜਾ ਕੇ ਸਤਿਗੁਰਾਂ ਨੂੰ ਅੱਗੋਂ ਘੇਰਿਆ, ਮਹਾਰਾਜ ਤੁਸੀਂ ਕਿਰਪਾ ਕਰੋ, ਸੇਵਾ ਦੱਸੋ ਕੀ ਕਰੀਏ, ਸਾਡੇ ਗੁਨਾਹਾਂ ਨੂੰ ਤੁਸੀਂ ਬਖਸ਼ ਦੇਵੋ। ਮਹਾਰਾਜ ਕਹਿੰਦੇ ਮਾਈਆਂ ਰੱਬ ਰਜਾਈਆਂ। ਤੇ ਜਿਹੜੇ ਬੰਦੇ ਸੀਗੇ, ਬੰਦਿਆਂ ਨੇ ਕੀ ਕੀਤਾ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਅੰਮ੍ਰਿਤਸਰ ਪਹੁੰਚੇ ਸੀਗੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ, ਅਕਾਲ ਤਖਤ ਸਾਹਿਬ ਦੇ ਵੱਲ ਸਤਿਗੁਰਾਂ ਦਾ ਛੋਟਾ ਜਿਹਾ ਅਸਥਾਨ ਹੈਗਾ, ਥੱਲੇ ਆਪਾਂ ਉਤਰਦੇ ਆਂਗੇ, ਬੇਰੀ ਵਿੱਚ ਦੀ ਲੰਘੀ ਹੋਈ ਹੈ, ਥੱਲੇ ਖੂਹ ਦੇ ਵਿੱਚ ਉਤਰਦੇ ਆਂਗੇ ਭੋਰੇ 'ਚ। ਉੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬੈਠੇ ਸਨ ਤੇ ਸਾਰਿਆਂ ਨੇ ਚਾਰੇ ਪਾਸੇ ਦਰਵਾਜ਼ੇ ਲਾ ਲਏ ਸੀਗੇ ਧੀਰ ਮੱਲੀਆਂ ਨੇ।
ਕਹਿੰਦੇ ਵੀ ਇੱਥੇ ਕਬਜ਼ਾ ਕਰਨਗੇ, ਦਰਬਾਰ ਸਾਹਿਬ ਤੇ ਕਬਜ਼ਾ ਕਰਨਗੇ, ਇਹਨਾਂ ਨੂੰ ਅੰਦਰ ਹੀ ਨਾ ਵੜਨ ਦਿਓ। ਤਾਂ ਸਤਿਗੁਰੂ ਜੀ ਬਾਹਰ ਬੈਠ ਕੇ ਫਿਰ ਭਾਈ ਮੁੜ ਆਏ ਤੇ ਨਾਲ ਇਹ ਵੀ ਬਚਨ ਕੀਤੇ। ਮਹਾਰਾਜ ਕਹਿੰਦੇ ਅੰਮ੍ਰਿਤ ਸਰਗੇ ਅੰਦਰ ਸੜੀਏ, ਬੰਦਿਆਂ ਨੂੰ ਸਰਾਪ ਦਿੱਤਾ ਵੀ ਅੰਮ੍ਰਿਤਸਰ ਦੇ ਜਿਹੜੇ ਬੰਦੇ ਹੋਣਗੇ ਉਹ ਉੱਤੋਂ ਮਿੱਠੇ ਹੋਣਗੇ ਤੇ ਅੰਦਰੋਂ ਮਨ ਦੇ ਕਠੋਰ ਹੋਣਗੇ, ਮਨ ਦੇ ਬੇਈਮਾਨ ਹੋਣਗੇ। ਅੰਮ੍ਰਿਤ ਸਰਗੇ ਅੰਦਰ ਸੜੀਏ। ਤੇ ਮਾਈਆਂ ਬੀਬੀਆਂ ਨੇ ਜਦੋਂ ਪਤਾ ਲੱਗਿਆ ਵੀ ਸਰਾਪ ਹੋ ਗਿਆ ਤੇ ਅੱਗੇ ਜਾ ਕੇ ਸਤਿਗੁਰਾਂ ਨੂੰ ਘੇਰਿਆ, ਨਾਲੇ ਸੇਵਾ ਕੀਤੀ ਤੇ ਨਾਲੇ ਆਖਿਆ ਮਹਾਰਾਜ ਤੁਸੀਂ ਕਿਰਪਾ ਕਰੋ, ਸਾਡੇ ਬੰਦਿਆਂ ਦਾ ਕੀ ਹੈਗਾ, ਇਹਨਾਂ ਨੂੰ ਤੁਸੀਂ ਇਹਨਾਂ ਦੇ ਗੁਨਾਹ ਨੂੰ ਤੁਸੀਂ ਬਖਸ਼ ਦੇਵੋ ਤੇ ਮਾਫ ਕਰ ਦੇਵੋ, ਤੁਸੀਂ ਦੱਸੋ ਤੁਹਾਡੀ ਸੇਵਾ ਕੀ ਕਰੀਏ। ਬੀਬੀਆਂ ਮਾਈਆਂ ਦੇ ਵਿੱਚ ਦਇਆ ਹੁੰਦੀ ਹੈ। ਤਾਂ ਫਿਰ ਗੁਰੂ ਪਿਆਰਿਓ ਸਤਿਗੁਰੂ ਜੀ ਕਹਿੰਦੇ ਮਾਈਆਂ ਰੱਬ ਰਜਾਈਆਂ। ਹੁਣ ਉੱਥੋਂ ਦੀਆਂ ਜਿਹੜੀਆਂ ਬੀਬੀਆਂ ਮਾਈਆਂ ਭਾਈ ਉਹ ਦਿਲ ਦੀਆਂ ਖੋਟੀਆਂ ਨਹੀਂ ਹੈ, ਉਹ ਦਿਲ ਦੀਆਂ ਚੰਗੀਆਂ ਹੈਗੀਆਂ। ਤੇ ਬੀਬੀਆਂ ਮਾਈਆਂ ਤਾਂ ਸਾਰੀਆਂ ਹੀ ਚੰਗੀਆਂ ਹੁੰਦੀਆਂ ਭਾਈ। ਬੀਬੀਆਂ ਮਾਈਆਂ ਦੇ ਸਿਰ ਤੇ ਘਰ ਵੱਜਦੇ ਹੈਗੇ ਤੇ ਘਰ ਚੱਲਦੇ ਹੈਗੇ, ਤੇ ਜੇ ਬੀਬੀਆਂ ਮਾਈਆਂ ਹੈ ਨਹੀਂ ਤਾਂ ਫਿਰ ਗੁਰੂ ਪਿਆਰੋ ਘਰ ਨਹੀਂ ਚੱਲਦਾ। ਇਹ ਘਰ ਵੀ ਸਵਰਗ ਬੀਬੀਆਂ ਮਾਈਆਂ ਨਾਲ ਹੀ ਹੈ। ਤਾਂ ਹੁਣ ਮਾਤਾ ਭੱਟੀ ਨਾਂ ਦੀ ਮਾਤਾ ਜੀ, ਉਹ ਮਾਤਾ ਦਾ ਨਾਮ ਭੱਟੀ ਹੈ। ਭੱਟੀ ਜਿਹੜੀ ਨਾਂ ਦੀ ਮਾਤਾ ਗੀ ਉਹ ਸਤਿਗੁਰਾਂ ਦੇ ਕੋਲ ਪਹੁੰਚੀ, ਮਹਾਰਾਜ ਕਿਰਪਾ ਕਰੋ ਸੇਵਾ ਬਖਸ਼ੋ। ਮਹਾਰਾਜ ਕਹਿੰਦੇ ਫਿਰ ਮਾਤਾ ਐਦਾਂ ਕਰ, ਪਰ ਭੋਜਨ ਪਾਣੀ ਬਣਾ ਕੇ ਲਿਆ। ਤੇ ਮਾਤਾ ਜੀ ਗਏ, ਪ੍ਰਸ਼ਾਦਾ ਪਾਣੀ ਸਿੰਘਾਂ ਵਾਸਤੇ ਸਤਿਗੁਰਾਂ ਦੇ ਵਾਸਤੇ ਬਣਾ ਕੇ ਲਿਆਏ। ਬੜੇ ਪ੍ਰੇਮ ਸਤਿਕਾਰ ਦੇ ਨਾਲ ਸਤਿਗੁਰਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ, ਸਿੰਘਾਂ ਨੂੰ ਛਕਾਇਆ। ਤਾਂ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ। ਥੋੜਾ ਸਮਾਂ ਉੱਥੇ ਰਾਜੋਆਣੇ ਰਹੇ। ਤਾਂ ਸਤਿਗੁਰੂ ਜੀ ਕਹਿੰਦੇ ਮਾਤਾ ਸਾਨੂੰ ਇੱਕ ਤਾਂ ਪਲੰਗ ਚਾਹੀਦਾ ਗਾ ਤੇ ਨਾਲ ਸਿੰਘ ਵੀ ਚਾਹੀਦੇ ਆ ਸੇਵਾਦਾਰ, ਤੇ ਸਾਨੂੰ ਜਿਹੜੇ ਮੋਢੇ ਲੱਗ ਕੇ ਪਲੰਗ ਨੂੰ ਚੁੱਕ ਕੇ ਲੈ ਕੇ ਜਾਣਗੇ ਤੇ ਅਸੀਂ ਪਲੰਗ ਦੇ ਉੱਪਰ ਬੈਠਾਂਗੇ। ਤੇ ਮਾਤਾ ਜੀ ਕਹਿੰਦੇ ਇੱਕ ਸੱਤ ਬਚਨ ਮਹਾਰਾਜ। ਤਾਂ ਹੁਣ ਮਾਤਾ ਜੀ ਦੇ ਤਿੰਨ ਲੜਕੇ ਸਨ। ਤਾਂ ਹੁਣ ਗੁਰੂ ਪਿਆਰਿਓ ਤਿੰਨਾਂ ਆਪਣੇ ਸੁਪੁੱਤਰਾਂ ਨੂੰ ਲੈ ਕੇ ਮਾਤਾ ਜੀ ਉੱਥੇ ਪਹੁੰਚ ਗਏ। ਤੇ ਮਾਤਾ ਜੀ ਕਹਿੰਦੇ ਇਹ ਮੇਰੇ ਤਿੰਨ ਲੜਕੇ ਆ ਮਹਾਰਾਜ, ਤੇ ਆਹ ਪਲੰਗ ਲਿਆਂਦਾ ਹੈਗਾ ਤੇ ਇਹ ਨਾਲ ਲੱਗਣਗੇ। ਤਾਂ ਹੁਣ ਹੋਰ ਸਿੰਘ ਲੱਗੇ ਨਾਲ, ਤਿੰਨ ਉਹ ਲੱਗੇ। ਤਾਂ ਹੁਣ ਸਤਿਗੁਰਾਂ ਦੇ ਕੋਲ ਘੋੜਾ ਜ਼ਰੂਰ ਸੀ ਪਰ ਜ਼ਖਮੀ ਪੈਰ ਬਹੁਤ ਸੀਗੇ ਸਤਿਗੁਰਾਂ ਦੇ। ਤਾਂ ਹੁਣ ਸਤਿਗੁਰਾਂ ਨੇ ਆਸਣ ਲਾਇਆ, ਪਲੰਗ ਦੇ ਉੱਪਰ ਬਿਰਾਜਮਾਨ ਹੋਏ ਤੇ ਸਿੰਘਾਂ ਨੇ ਸਤਿਗੁਰਾਂ ਨੂੰ ਆਪਣੇ ਮੋਢਿਆਂ ਦੇ ਉੱਪਰ ਚੁੱਕਿਆ ਪਲੰਗ ਜਿਹੜਾ। ਤਾਂ ਰਾਜੋਆਣੇ ਤੋਂ ਹੁਣ ਸਤਿਗੁਰੂ ਜੀ ਜਾ ਰਹੇ ਹੈ।
ਰਾਜੋਆਣੇ ਤੋਂ ਪਿੰਡ ਕਮਾਲਪੁਰਾ ਅੱਗੇ ਆਉਂਦਾ ਗਾ। ਹੁਣ ਸਤਿਗੁਰੂ ਜੀ ਪਲੰਘ ਦੇ ਉੱਪਰ ਬੈਠ ਕੇ ਪਿੰਡ ਕਮਾਲਪੁਰੇ ਗਏ। ਹੁਣ ਕਮਾਲਪੁਰੇ ਜਾ ਕੇ ਇੱਕ ਛੋਟੀ ਜਿਹੀ ਢਾਬ ਹੈ, ਬੜੇ ਦਰਖਤ ਆ ਗਏ ਉੱਥੇ। ਤਾਂ ਹੁਣ ਗੁਰੂ ਪਿਆਰੋ, ਦਰਖਤਾਂ ਦੇ ਵਿੱਚ ਜਦੋਂ ਢਾਬ ਢਾਬ ਹੁੰਦੀ ਹੈ, ਜਿਵੇਂ ਮਤਲਬ ਪਾਣੀ ਖੜਾ ਹੁੰਦਾ ਛਪੜੀ, ਉੱਥੇ ਗੁਰੂ ਪਿਆਰੋ ਸਤਿਗੁਰੂ ਜੀ ਕਹਿੰਦੇ ਲੈ ਭਾਈ ਹੁਣ ਇੱਥੇ ਡੇਰਾ ਕਰਦੇ ਆ। ਉਤੋਂ ਫਿਰ ਮਾਤਾ ਜੀ ਨੂੰ ਵਰ ਦਿੱਤੇ, ਮਾਤਾ ਜੀ ਦੱਸੋ ਕੀ ਮੰਗਣਾ ਚਾਹੁੰਦੇ ਹੋ, ਕੀ ਤੁਹਾਡੀ ਮੰਗ ਹੈ? ਮਾਤਾ ਜੀ ਕਹਿੰਦੇ ਐ, ਮਹਾਰਾਜ ਤੁਸੀਂ ਕਿਰਪਾ ਕਰੋ, ਰਹਿਮਤਾਂ ਬਖਸ਼ੋ ਵੀ ਮੇਰੇ ਤਿੰਨ ਪੁੱਤ ਆ ਗਏ ਤੇ ਤਿੰਨਾਂ ਦੇ ਵਿਆਹ ਹੋ ਜਾਣ, ਤੇ ਤਿੰਨਾਂ ਦੇ ਵਿਆਹ ਹੋ ਜਾਣ ਤੇ ਆਪ ਜੀ ਦੀ ਕਿਰਪਾ ਦੇ ਨਾਲ ਪੁੱਤ ਪੜੋਤੇ ਹੋ ਜਾਣ। ਤੇ ਮਹਾਰਾਜ ਕਹਿੰਦੇ ਮਾਤਾ ਤੇਰੇ ਤਿੰਨੇ ਪੁੱਤ ਵਿਆਹੇ ਜਾਣਗੇ, ਪੁੱਤਰ ਵੀ ਹੋਣਗੇ, ਪੋਤੇ ਵੀ ਤੇ ਗਾਂਹ ਪੜੋਤੇ ਵੀ ਹੋਣਗੇ, ਬੜੀਆਂ ਲੰਬੀਆਂ ਉਮਰਾਂ ਹੋਣਗੀਆਂ, ਚੰਗੇ ਕਰਮ ਕਰਨਗੇ। ਤਾਂ ਮਾਤਾ ਜੀ ਨੂੰ ਇਹ ਵਰ ਦਿੱਤੇ ਪਿੰਡ ਕਮਾਲਪੁਰਾ ਵਿਖੇ ਆ ਕੇ, ਬਾਰ-ਬਾਰ ਸਥਾਨ ਬਣਿਆ ਹੋਇਆ। ਤਾਂ ਹੁਣ ਸਤਿਗੁਰਾਂ ਨੇ ਮਾਤਾ ਜੀ ਨੂੰ ਬਚਨ ਦਿੱਤੇ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ, ਤਾਂ ਹੁਣ ਸਤਿਗੁਰਾਂ ਤੋਂ ਵਰ ਲੈ ਕੇ ਤੇ ਮਾਤਾ ਜੀ ਤੇ ਤਿੰਨੇ ਸੁਪੁੱਤਰ ਉਹਨਾਂ ਦੇ ਤੇ ਵਾਪਸ ਆ ਰਹੇ ਹੈ। ਤਾਂ ਗੁਰੂ ਪਿਆਰੋ ਫਿਰ ਉਹਨਾਂ ਦੇ ਨਾਮ ਤੇ ਫਿਰ ਤਿੰਨ ਪਿੰਡ ਬੱਝੇ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅੱਜ ਵੀ ਉਹਨਾਂ ਦੀ ਪੀੜ੍ਹੀ ਚੱਲ ਰਹੀ ਹੈ, ਗੁਰੂ ਦੀ ਕਿਰਪਾ ਵਰਤ ਰਹੀ ਹੈ। ਤਾਂ ਹੁਣ ਕਮਾਲਪੁਰੇ ਤੋਂ ਹੁੰਦੇ ਹੋਏ ਫਿਰ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿੱਥੇ ਪਹੁੰਚੇ ਹੈ? ਸਤਿਗੁਰੂ ਜੀ ਪਹੁੰਚੇ ਹੈਗੇ ਸ਼ੀਲੋਆਣੀ, ਪਿੰਡ ਸ਼ੀਲੋਆਣੀ ਕਮਾਲਪੁਰੇ ਤੋਂ ਜਾ ਕੇ ਪਹੁੰਚਦੇ ਹੈ। ਹੁਣ ਸ਼ੀਲੋਆਣੀ ਤੋਂ ਸਤਿਗੁਰੂ ਜੀ ਫੇਰ ਰਾਏਕੋਟ ਆਉਣਗੇ ਨਗਰਾਂ ਦੇ ਵਿੱਚ ਤਾਰਦੇ ਹੋਏ। ਹੁਣ ਸ਼ੀਲੋਆਣੀ ਜਦੋਂ ਸਤਿਗੁਰੂ ਜੀ ਪਹੁੰਚੇ, ਬਾਰ-ਬਾਰ ਜਾ ਕੇ ਬੈਠੇ ਐ, ਉੱਥੇ ਵੀ ਫਿਰ ਸਤਿਗੁਰੂ ਜੀ ਜਦੋਂ ਜਾ ਕੇ ਬਰਾਜੇ, ਉੱਥੇ ਕੁਝ ਸਮਾਂ ਰਹੇ ਸਤਿਗੁਰੂ ਪਾਤਸ਼ਾਹ ਜੀ। ਤੇ ਸਤਿਗੁਰਾਂ ਨੇ ਦਾਤਨ ਕੀਤੀ ਬੇਰੀ ਦੀ, ਤੇ ਬੇਰੀ ਦੀ ਦਾਤਨ ਕਰਕੇ ਸਤਿਗੁਰਾਂ ਨੇ ਉੱਥੇ ਹੀ ਉਹ ਬੇਰੀ ਸੀ ਜਿਹੜੀ ਬੇਰੀ ਦੀ ਦਾਤਨ ਸੀ ਉਹ ਗੱਡ ਦਿੱਤੀ ਤੇ ਨਾਲ ਬਚਨ ਕੀਤੇ, ਭਾਈ ਇੱਥੇ ਭਾਰੀ ਬੇਰੀ ਹੋਵੇਗੀ। ਅੱਜ ਜਦੋਂ ਆਪਾਂ ਜਾਂਦੇ ਹਾਂ ਗੁਰਦੁਆਰਾ ਸਾਹਿਬ, ਉੱਥੇ ਬੜੀ ਭਾਰੀ ਬੇਰੀ ਲੱਗੀ ਹੋਈ ਹੈ ਉਹ ਸਤਿਗੁਰਾਂ ਦੇ ਵੇਲੇ ਦੀ। ਤੇ ਹੁਣ ਉੱਥੇ ਇੱਕ ਮਾਤਾ ਜੀ ਪਹੁੰਚੇ ਆਗੇ ਆਪਣੇ ਬੱਚੇ ਨੂੰ ਲੈ ਕੇ, ਆਖਿਆ ਵੀ ਮਹਾਰਾਜ ਤੁਸੀਂ ਕਿਰਪਾ ਕਰੋ, ਆ ਮੇਰੇ ਬੱਚੇ ਨੂੰ ਮਾਤਾ ਨਿਕਲੀ ਹੋਈ ਹੈ।
ਇਹਦਾ ਸਾਰਾ ਜਿਹੜਾ ਪਿੰਡ ਹੈਗਾ ਉਹ ਮਾਤਾ ਦੇ ਨਾਲ ਭਰਿਆ ਹੋਇਆ ਹੈ। ਮਾਤਾ ਵੀ ਕਹਿ ਦਿੰਦੇ ਆ ਜਾਂ ਕੁਛ ਹੋਰ ਵੀ ਕਈ ਚੀਜ਼ਾਂ ਕਹਿ ਦਿੰਦੇ ਆ ਆਪਾਂ। ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਕੋਈ ਗੱਲ ਨਹੀਂ ਮਾਤਾ, ਅੱਜ ਤੋਂ ਬਾਅਦ ਦੇ ਵਿੱਚ ਤੁਹਾਡੇ ਨਗਰ ਦੇ ਵਿੱਚ ਮਾਤਾ ਨਹੀਂ ਕਿਸੇ ਦੇ ਨਿਕਲੇਗੀ, ਸਭ ਠੀਕ ਹੋਵੇਗਾ। ਤੇ ਮਾਤਾ ਜੀ ਨੂੰ ਆਖਿਆ ਵੀ ਚੰਗੇ ਕਰਮ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਸੇਵਾ ਸਿਮਰਨ ਕਰਿਆ ਕਰੋ, ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖੋ। ਤਾਂ ਮਾਤਾ ਜੀ ਨੂੰ ਇਹ ਵਰ ਦੇ ਕੇ ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਫਿਰ ਭਾਈ ਰਾਏਕੋਟ ਨੂੰ ਚਾਲਾ ਪਾਉਂਦੇ ਆ ਪਿੰਡ ਸੀਲੋਆਣੀ ਤੋਂ। ਹੁਣ ਸਤਿਗੁਰੂ ਪਾਤਸ਼ਾਹ ਜੀ ਇੱਥੇ ਰਾਏ ਇਕੱਲੇ ਨੂੰ ਆ ਕੇ ਹੁਣ ਭਾਈ ਤਾਰਨਾ ਕਰਨਗੇ ਸਤਿਗੁਰੂ ਜੀ ਟਾਹਲੀ ਸਾਹਿਬ ਦੇ, ਜੋ ਗੁਰਦੁਆਰਾ ਟਾਹਲੀ ਸਾਹਿਬ ਸਿੱਖ ਸੰਗਤਾਂ ਜਾਂਦੀਆਂ ਗਈਆਂ ਰਾਏਕੋਟ, ਉੱਥੇ ਫਿਰ ਸਤਿਗੁਰੂ ਪਾਤਸ਼ਾਹ ਜੀ ਆ ਕੇ ਬਿਰਾਜੇ ਹੈ। ਉਹ ਪਾਵਨ ਇਤਿਹਾਸ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਇਹਨਾਂ ਤਿੰਨਾਂ ਨਗਰਾਂ ਦੀਆਂ ਸਿੱਖ ਸੰਗਤਾਂ ਨੂੰ ਤਾਰਨਾ ਕੀਤਾ ਤੇ ਸਤਿਗੁਰੂ ਦੀ ਕਿਰਪਾ ਨੂੰ ਸਿੱਖ ਸੰਗਤਾਂ ਨੇ ਪ੍ਰਾਪਤ ਕਰਨਾ ਕੀਤਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ।